ਮਨੁੱਖੀ ਸਿਹਤ ਨੂੰ ਲੈ ਕੇ ਸੈਸ਼ਨ ਦਾ ਅਸੀਂ ਆਯੋਜਨ ਕੀਤਾ ਗਿਆ ਸੀ, ਜਿਸ ਵਿੱਚ ਅਸੀਂ ਨਿਹਾਲ ਸਿੰਘ ਵਾਲਾ ਤੋਂ ਦੀਪ ਹਸਪਤਾਲ ਦੇ ਡਾਕਟਰ ਹਰਗੁਰ ਪ੍ਰਤਾਪ ਸਿੰਘ ਜੀ, MBBS, MS, general surgeon, ਵਿਦਿਆਰਥੀਆਂ ਨਾਲ, ਲੋਕਾਂ ਨਾਲ, ਲੋਕਾਂ ਦੀਆਂ ਸਮੱਸਿਆਵਾਂ ਨਾਲ ਬਹੁਤ ਨੇੜੇ ਤੋਂ ਜੁੜਨਗੇ, ਤਾਂ ਜੋ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਨੌਜਵਾਨ ਪੀੜ੍ਹੀ ਹੈ, ਕਿਸ਼ੋਰ ਅਵਸਥਾ ਦੇ ਜਿਹੜੀਆਂ ਲੜਕੀਆਂ ਹੈ ਜਾਂ ਨੌਜਵਾਨਾਂ ਤੇ ਅੱਜ ਕੱਲ੍ਹ ਤਣਾਅ ਹੈ, ਡਿਪਰੈਸ਼ਨ ਆ ਮਾਪਿਆਂ ਤੇ, ਬਲੱਡ ਪ੍ਰੈਸ਼ਰ ਦੀ ਜਿਹੜੀ ਪ੍ਰੋਬਲਮ ਆ ਰਹੀ ਹੈ, ਸਿਹਤਮੰਦ ਸ਼ੈਲੀ 'ਚ ਜਿਉ ਸਕਦੇ ਹਾਂ, ਉਸ ਬਾਰੇ ਸਾਡੇ ਨਾਲ ਆਪਣੇ ਨੁਕਤੇ ਸਾਂਝੇ ਕਰਨ।
ਅਸੀਂ ਲਗਭਗ ਹਰ ਪਰਿਵਾਰ ਗੋਲੀਆਂ ਖਾਂਦਾ ਹੈ, ਲਗਭਗ ਹਰ ਇਨਸਾਨ ਬਿਮਾਰ ਹੋਇਆ ਹੋਇਆ ਹੈ, ਖਾਸ ਤੌਰ ਤੇ ਮੱਧ ਵਰਗੀ ਭਾਈਚਾਰੇ ਤੋਂ। ਅਸੀਂ ਸਾਰੇ ਮੱਧ ਵਰਗੀ ਹੀ ਹਾਂ। ਲਗਭਗ ਹਰੇਕ ਘਰ ਦੇ ਵਿੱਚ ਡਰੈਸਿੰਗ ਟੇਬਲ ਦੀ ਆਮਦ ਹੋਈ ਹੋਈ ਹੈ। ਹਰੇਕ ਘਰ ਦੇ ਵਿੱਚ ਪਾਊਡਰ, ਸੁਰਖੀਆਂ, ਬਿੰਦੀਆਂ, ਲਿਪਸਟਿਕਾਂ, ਲੋਸ਼ਨ ਆਮਦ ਹੈਗੀ ਹੈ ਤੇ ਲਗਾਤਾਰ ਵੱਧਦੀ ਜਾ ਰਹੀ ਹੈ। ਪਿਆਰੇ ਦੋਸਤੋ, ਲੇਖਕ ਸਾਥੀਓ, ਜਿੰਨੇ ਵੀ ਸੁੰਦਰਤਾ ਉਤਪਾਦ ਨੇ, ਸੁੰਦਰਤਾ ਉਤਪਾਦਾਂ ਨੂੰ ਬਣਾਉਣ ਵਾਲੀਆਂ ਕੰਪਨੀਆਂ, ਉਹਨਾਂ ਬਾਰੇ ਬਹੁਤ ਨਾਲ ਕੀ ਕੈਂਸਰ ਹੋ ਸਕਦਾ ਹੈ, ਕੀ ਲੋਸ਼ਨ ਲਾਉਣ ਦੇ ਨਾਲ ਥਾਇਰਾਇਡ ਦੀ ਪ੍ਰੋਬਲਮ ਹੋ ਸਕਦੀ ਹੈ। ਇਹਨਾਂ ਗੱਲਾਂ ਨੂੰ ਮੇਕਅਪ ਦੇ ਸਮਾਨ ਬਣਾਉਣ ਵਾਲੀਆਂ, ਸੁੰਦਰਤਾ ਸਿੱਧੇ ਕਰਨ ਵਾਲਾ ਕੰਮ ਜਾਂ ਤੇ ਰੰਗ ਬਰੰਗੇ ਵਾਲ ਜੇ ਬਣਾਉਣ ਵਾਲੇ ਮੁੰਡੇ ਵੀ ਕੁੜੀਆਂ ਵੀ ਦੋਨੇ ਇੱਕੋ ਜਿਹੇ ਹੀ ਹੁੰਦੇ ਨੇ ਤੇ ਲੱਖ ਰੁਪਈਆ ਤਾਂ ਇਸੇ ਕੰਮ ਤੇ ਲੱਗ ਜਾਂਦਾ ਤੇ ਹੁੰਦਾ ਕੀ ਹੈ, ਉਹ ਸਾਨੂੰ ਬਿਮਾਰ ਕਰਨ ਵਾਲਾ। ਜੌਨਸਨ ਬੇਬੀ ਪਾਊਡਰ ਹੈ, ਮੈਂ ਨਾਮ ਲੈ ਕੇ ਕਹਿਣਾ ਹੈ, ਜੌਨ ਐਸਬੈਸਟੋ ਵੀ ਹੈਗਾ ਇਸ ਪਾਊਡਰ ਦੇ ਵਿੱਚ, ਕੈਂਸਰ ਕਰਨ ਵਾਲਾ ਪਦਾਰਥ ਐਸਬੈਸਟੋ ਹੈਗਾ। ਤੇ ਅਸੀਂ ਸਾਡਾ ਇੱਕ ਹੈ ਅਲਟਰਾਸਾਊਂਡ ਹੁੰਦਾ ਹੈ, ਅਲਟਰਾਸਾਊਂਡ ਕਰਾਉਂਦੇ ਹਾਂ ਵੀ ਢਿੱਡ ਕਾਹਦੇ ਵਾਸਤੇ ਦੁਖਦਾ ਤੇ ਨਿਕਲੇ ਹੁੰਦੀ ਹੈ ਅੰਡੇਦਾਨੀ ਦੀ ਰਸੌਲੀ। ਫਿਰ ਮੱਥੇ ਤੇ ਹੱਥ ਮਾਰਦੇ ਨੂੰ ਸਾਡੀ ਕਿਸਮਤ ਖੋਟੀ ਸੀ ਕਿ ਕੀ ਗੱਲ ਹੋ ਗਈ। ਅਸਲ ਦੇ ਵਿੱਚ ਸਾਡੇ ਕਰਮ ਮਾੜੇ ਸੀ। ਸਾਡੀਆਂ ਦਾਦੀਆਂ ਇਹ ਕੰਮ ਨਹੀਂ ਸੀ ਕਰਦੀਆਂ, ਪੜਦਾਦੀਆਂ ਇਹ ਕੰਮ ਨਹੀਂ ਸੀ ਕਰਦੀਆਂ। ਪਾਊਡਰ, ਸੁਰਖੀਆਂ ਵਗੈਰਾ ਲਾਉਣ ਵਾਲੇ ਕੰਮਾਂ ਤੋਂ ਪਰਹੇਜ਼ ਕੀਤਾ ਜਾਂਦਾ। ਤਣਾਅ ਲਗਭਗ ਹਰੇਕ ਮੱਧ ਵਰਗੀ ਨੂੰ ਹੈ ਤੇ ਮਾਨਸਿਕ ਤਣਾਅ, ਦਿਲ ਦੀ ਧੜਕਣ ਘਟਣ ਵਧਣ ਦੀ ਬਿਮਾਰੀ ਲਗਭਗ ਹਰੇਕ ਹੀ ਭੈਣ ਨੂੰ ਹੁੰਦੀ ਹੈ। ਤੇ ਜੇ ਦੇਖੀਏ, ਜਿੰਨਾ ਜ਼ਿਆਦਾ ਰੰਗ ਰੂਪ ਜਿਹਾ ਲਾਇਆ ਹੁੰਦਾ, ਜਿੰਨਾ ਜ਼ਿਆਦਾ ਨਹੁੰਆਂ ਤੇ ਜ਼ੋਰ ਲਾਇਆ ਹੁੰਦਾ, ਓਨਾ ਜ਼ਿਆਦਾ ਦਿਲ ਧੜਕਦਾ ਵੱਧਦਾ ਹੁੰਦਾ। ਤੇ ਜਦੋਂ ਆਪਾਂ ਗੱਲ ਕਰੀਏ ਭੈਣ ਜੀ ਨਹੁੰਆਂ ਦੇ ਵਿੱਚ ਨੁਕਸ ਹੈ, ਮੈਂ ਤਾਂ ਸਿੱਧਾ ਕਹਿ ਦੇਣਾ, ਮੇਰਾ ਪੇਂਡੂ ਇਲਾਕੇ ਦੇ ਵਿੱਚ ਹੈ ਵੀ ਮੇਰੇ ਨਾਲ ਆਇਓ ਹਸਪਤਾਲ 'ਚ, ਆਪਦੇ ਮੂੰਹ ਤੋਂ ਇਹ ਲਾਹ ਲਓ, ਸਭ ਖੋਪੇ ਤੇਲ ਮਲ ਲਓ, ਸਾਬਣ ਨਾਲ ਨਹਾ ਲਓ ਤੇ ਮੁੜ ਕੇ ਕੋਈ ਪੇਂਟ ਪੂੰਟ ਨਾ ਕਰਿਆ ਕਰੋ। ਜੇ ਲਗਾਤਾਰ ਲਿਪਸਟਿਕ ਲੱਗਦੀ ਰਹੇ ਤਾਂ ਗੁਰਦਿਆਂ ਦੇ ਰੋਗ ਹੋਣ ਦੀ ਅਲਾਮਤ ਵੀ ਬਣ ਸਕਦੀ ਹੈ। ਤੇ ਪੇਟ ਦਰਦ ਸਾਡੇ ਛੋਟੇ ਬੱਚਿਆਂ ਨੂੰ, ਸਾਡੀਆਂ ਬੱਚੀਆਂ ਨੂੰ ਹੋਣ ਦੀ ਬਿਮਾਰੀ ਆਮ ਹੀ ਹੈ। ਹਰੇਕ ਹੀ ਜਵਾਕ ਕਹਿੰਦਾ ਰਹਿੰਦਾ ਢਿੱਡ ਦੁਖਦਾ। ਤੇ ਅਸੀਂ ਜਦੋਂ ਦੇਖਦੇ ਹਾਂ ਵੀ ਵਿਆਹ ਦੇ ਦਿਨਾਂ ਦੇ ਵਿੱਚ ਮਹੀਨਾ।